ਵਧਾਈ ਲੈਣ ਨੂੰ ਲੈ ਕੇ ਭਿੜੀਆਂ ਮਹੰਤਾਂ ਦੀਆਂ ਦੋ ਧਿਰਾਂ। ਜੀ ਹਾਂ, ਗੁਰਦਾਸਪੁਰ ਦੇ ਥਾਣਾ ਸਿਟੀ ਵਿੱਚ ਵਧਾਈ ਮੰਗਣ ਦੇ ਏਰੀਆ ਨੂੰ ਲੈ ਕੇ ਮਹੰਤਾਂ ਦੀਆਂ ਦੋ ਧਿਰਾਂ ਨੇ ਖੂਬ ਹੰਗਾਮਾ ਕੀਤਾ। ਇਸ ਮੌਕੇ ਇੱਕ ਧਿਰ ਜਿਸ ਦੀ ਅਗਵਾਈ ਸਾਬੋ ਮਹੰਤ ਤੇ ਦੂਸਰੀ ਧਿਰ ਦੀ ਅਗਵਾਈ ਮੰਜ਼ਲੀ ਮਹੰਤ ਕਰ ਰਹੀ ਸੀ। ਦੋਵੇਂ ਧਿਰਾਂ ਇੱਕ ਦੂਸਰੇ ਦੇ ਇਲਾਕੇ ਵਿੱਚ ਜਾ ਕੇ ਲੋਕਾਂ ਕੋਲੋਂ ਵਧਾਈ ਲੈਣ ਨੂੰ ਲੈ ਕੇ ਝਗੜੇ ਦੇ ਚੱਲਦੇ ਗੁਰਦਾਸਪੁਰ ਥਾਣੇ ਪੁੱਜੀਆਂ ਤੇ ਇੱਥੇ ਦੋਵਾਂ ਗਰੁੱਪਾਂ ਦੀ ਆਪਸ 'ਚ ਤਕਰਾਰ ਹੋ ਗਈ। ਇੱਕ ਧਿਰ ਜੋ ਗੁਰਦਾਸਪੁਰ ਏਰੀਆ ਨੂੰ ਲੈ ਕੇ ਆਪਣਾ ਦਾਅਵਾ ਕਰ ਰਹੀ ਸੀ, ਉੱਥੇ ਹੀ ਉਹਨਾਂ ਆਰੋਪ ਲਗਾਏ ਨੇ ਕਿ ਇੱਕ ਬਾਹਰ ਤੋਂ ਆ ਕੇ ਸਾਡੇ ਇਲਾਕੇ ਵਿੱਚ ਜਿਹੜੇ ਕਿ ਮਹੰਤ ਨੇ ਵਧਾਈ ਮੰਗਦੇ ਨੇ, ਜਿਸ ਦੇ ਰੋਸ ਵਜੋਂ ਉਹਨਾਂ ਨੇ ਰੋਡ ਉੱਪਰ ਖੂਬ ਹੰਗਾਮਾ ਕੀਤਾ।
ਮੈਂ ਸ਼ੱਬੋ ਮਾਈ ਆ। ਹਾਂਜੀ, ਗੁਰਦਾਸਪੁਰ ਚ ਰਹਿੰਦੀ ਆ, ਸਲਾਮਾਬਾਦ ਮਹੱਲੇ ਮੇਰੀ ਕੋਠੀ ਆ। ਇਹ ਮੇਰਾ ਛੋਟਾ ਗੁਰਭਾਈ ਆ। ਅਸੀਂ ਬਾਜ਼ਾਰ ਮੰਗਦੇ ਪਏ ਆ। ਅਸੀਂ ਸਾਡਾ ਸ਼ਹਿਰ ਹੈ, ਅਸੀਂ ਵਧਾਈਆਂ ਲੈਂਦੇ ਹਾਂ ਆਪਣੀਆਂ। ਇਹ ਧਾਰੀਵਾਲ ਤੋਂ ਆਉਂਦੇ ਆ ਖੁਸਰੇ, ਕੋਈ ਦੀਨਾ ਨਗਰ ਤੋਂ ਖੁਸਰੇ ਨੇ। ਇਹ ਆਪਣਾ ਆਪਣਾ ਸ਼ਹਿਰ ਮੰਗਣ, ਸਾਡੇ ਗੁਰਦਾਸਪੁਰ ਚ ਕੋਈ ਵਧਾਈ ਨਾ ਮੰਗੇ। ਅੱਜ ਮਸਲਾ ਇਹ ਗਿਆ, ਸਾਨੂੰ ਸਾਹਿਬ ਨੇ ਬੁਲਾਇਆ ਇੱਥੇ ਵੀ ਤੁਸੀਂ ਆਓ, ਉਹ ਆਏ ਦੇ ਨੇ ਤੇ ਗੱਲਬਾਤ ਕਰਨੀ ਹੈ। ਅਸੀਂ ਆਏ ਆ ਤੇ ਫਿਰ ਇਹ ਬਦਤਮੀਜ਼ੀ ਕਰਨ ਸ਼ੁਰੂ ਹੋ ਗਏ ਨੇ। ਥਾਣੇ ਦੇ ਵਿੱਚ
ਅਸੀਂ ਨਿਕਲ ਕੇ ਜਾ ਰਹੇ ਥੇ, ये बदतमीजी करने चालू कर दिए।
ਹੱਥੋਂ ਪਾਈ ਕਰਨ ਲੱਗ ਪਏ,
ਹਾਥੋਂ ਪਾਈ, ਇਹਨਾਂ ਦਾ ਬੱਚੇ ਬੱਚੇ ਹਾਥੋਂ ਪਾਈ ਕਰਨੇ में खड़े हो गए। ਆਹੀ ਕਿਉਂ ਨਕਲੀ ਹੁੰਦੇ? ਆਹੀ ਗੁਰਦਾਸਪੁਰ ਦੇ ਹੈ, ਸਾਡਾ ਇੱਥੇ ਜਸਤੀ ਪੁਸਤੀ ਡੇਰਾ ਹੈ। ਆਹੀ ਇੱਥੇ ਰਹਿੰਦੇ, ਇਹ ਬਾਹਰੋਂ ਆਉਂਦੇ ਹੈ,
ਇਹ ਬਾਹਰੋਂ ਆਉਂਦੇ ਆ ਮੰਗਣ, ਇਹ ਕਹਿੰਦੇ ਅਸੀਂ ਜ਼ਬਰਦਸਤੀ ਮੰਗਣਾ ਹੈ।
ਇਹ ਦੀਨਾਨਗਰ ਤੋਂ ਆਉਂਦੇ।
ਹਾਂਜੀ, ਬੰਗਲਾਦੇਸ਼ੀ ਵੀ ਹੈਗੇ ਨੇ ਇਹਨਾਂ ਦੇ ਨਾਲ ਸਾਰੇ। ਇਹਨਾਂ ਦੀ ਇਨਕੁਆਇਰੀ ਕੀਤੀ ਜਾਵੇ ਜੇ ਇਹੋ ਜਿਹੇ ਕੰਮ ਕਰਨੇ ਆ, ਲੜਾਈ ਝਗੜੇ। ਉਹਨਾਂ ਨੇ ਕਿਹਾ ਵੀ ਦੀਵਾਲੀ ਤੋਂ ਬਾਅਦ ਤੁਹਾਡਾ ਫੈਸਲਾ ਹੋਏਗਾ।
ਹਾਂ,
ਦੀਵਾਲੀ ਤੋਂ ਬਾਅਦ ਆਪਣਾ ਆਪਣਾ ਬਰਾਦਰੀ ਇਕੱਠੀ ਕਰਿਓ ਤੇ ਆਪਣੇ ਪੈਲੇਸ 'ਚ ਪ੍ਰੋਗਰਾਮ ਕਰਿਓ ਤੇ ਸਾਨੂੰ ਵੀ ਬੁਲਾਇਓ ਤੇ ਫੈਸਲਾ ਕਰ ਦਿਆਂਗੇ।
ਫੈਸਲਾ ਕਰਨਾ। ਹਾਂਜੀ, ਹਾਂ
ਉਨੇ ਦਿਨ ਤੁਸੀਂ ਬਾਜ਼ਾਰ ਮੰਗਣਾ, ਲੜਾਈ ਝਗੜਾ ਕੋਈ ਨਹੀਂ ਕਰਨਾ ਤੇ ਇਹ ਬਾਜ਼ਾਰ ਨਹੀਂ ਮੰਗਣਗੇ ਨਾ ਇਹ ਵਧਾਈਆਂ ਚੁੱਕਣ।
ਹਾਂ, ਨਹੀਂ ਨਹੀਂ।
ਮੈਂ ਬੋਲਦੀ ਮੰਜਲੀ ਮਹੰਤ, ਗੁਰਦਾਸਪੁਰ ਵਾਲੀ, ਦੀਨਾ ਨਗਰ ਵਾਲੀ, ਬਾਬੇ ਪ੍ਰਵੀਨ ਦੇ ਪਰਿਵਾਰ ਚੋਂ ਬੋਲਦੀ ਆ, ਉਹਨਾਂ ਦੀ ਪੋਤੀ ਬੋਲਦੀ ਹੈ। ਵੇਖੋ ਜੀ, ਸਾਡਾ ਸਮਾਂ ਬੜਾ ਟਾਈਮ ਹੋ ਗਿਆ, ਸਾਲ ਦੋ ਸਾਲ ਦੇ ਹੋ ਚੱਲੇ ਆ ਸਾਡੇ ਇਹ ਏਰੀਏ ਦੇ ਕਰਕੇ। ਇਹ ਜਿਹੜੀ ਪਾਰਟੀ ਆ ਗੁਰਦਾਸਪੁਰ ਦੇ ਵਿੱਚ ਝਗੜਾ ਕਰਦੀ ਪਈ ਆ, ਠੀਕ ਹੈ ਜੀ। ਅਸੀਂ ਬਾਬੇ ਪ੍ਰਵੀਨ ਦੇ ਪਰਿਵਾਰ ਦੇ ਵਿੱਚੋਂ ਆ। ਇਹ ਪਾਰਟੀ ਪਠਾਨਕੋਟ ਤੋਂ ਆਈ ਹੈ। ਵੇਖੋ, ਇਹ ਸਾਡੇ ਨਾਲ ਇੱਥੇ ਕਹਿੰਦੇ ਆ ਵੀ ਇਹ ਤੁਸੀਂ ਇੱਥੇ ਮੰਗਣਾ ਨਹੀਂ ਹੈ। ਵੇਖੋ, ਮੰਗਣ ਨੂੰ ਕੋਈ ਵੀ ਨਹੀਂ ਰੋਕ ਸਕਦਾ। ਅਸੀਂ ਕਾਗਜ਼ਾਂ ਪ੍ਰੂਫਾਂ ਤੀਕਰ ਅਸੀਂ ਮਾਲਕ ਹਾਂ ਜੀ। ਕੋਈ ਅੱਜ ਦੇ ਨਹੀਂ, ਬਾਬਾ ਪ੍ਰਵੀਨ ਜੀ ਇੱਥੇ ਕਿੰਨੇ ਸਮਾਂ ਦੇ ਰਹਿੰਦੇ ਰਹੇ ਪਹਿਲੇ ਇਹ ਸ਼ਹਿਰ ਦੇ ਵਿੱਚ। ਹੁਣ ਉਹ ਗੁਰਦਾਸਪੁਰ ਦੇ ਵਿੱਚ ਵੀ ਮਾਲਕ ਹੈ, ਧਾਰੀਵਾਲ ਦੇ ਵੀ ਮਾਲਕ ਹੈ। ਪੱਪੀ ਪੂਰਾ ਹੋ ਗਿਆ। ਵੇਖੋ ਜੀ, ਪੱਪੀ ਦੇ ਹੋਮ ਜਦੋਂ ਇਹਨਾਂ ਕੋਲ, ਪੱਪੀ ਕੋਲ ਇਲਾਕਾ ਵੀ ਨਹੀਂ ਸੀ, ਜਦੋਂ ਸਾਡੇ ਗੁਰੂ ਜੀ ਇੱਥੇ ਰਹਿੰਦੇ ਰਹੇ ਆ। ਜਿਹੜੇ ਪ੍ਰਵੀਨ ਬਾਬਾ ਜੀ ਹੈ ਨਾ ਦੀਨਾ ਨਗਰ ਵਾਲੇ, ਉਹ ਪਹਿਲਾਂ ਗੁਰਦਾਸਪੁਰ ਦੇ ਵਿੱਚ ਹੀ ਰਹਿੰਦੇ ਸੀ ਤੋਂ ਤੀਹ ਪੈਂਤੀ ਸਾਲ ਪਹਿਲਾਂ ਰਹੇ ਆ। ਉਹ ਪਹਿਲਾਂ ਦੇ ਰਹੇ ਆ। ਹਾਂਜੀ, ਕਾਫੀ ਸਾਲ ਪਹਿਲਾਂ ਇੱਥੇ ਰਹੇ। ਏਰੀਏ ਦਾ ਸਾਡਾ ਝਗੜਾ, ਉਹ ਆਏ ਵਾਰ ਸਾਨੂੰ ਇਹੀ ਕਹਿੰਦੇ ਅਸੀਂ ਤੁਹਾਨੂੰ ਮੰਗਣ ਨਹੀਂ ਦੇਣਾ, ਗੁੰਡਾਗਰਦੀ ਕਰਦੇ। ਐਸਐਚਓ ਸਾਹਿਬ ਨੇ ਇਹੀ ਆਖਿਆ ਵਾ ਵੀ ਅਸੀਂ ਤੁਹਾਡਾ ਪੂਰਾ ਮਾਨ ਤਾਨ ਰੱਖਾਂਗੇ, ਪੂਰਾ ਇਨਸਾਫ ਕਰਵਾਵਾਂਗੇ, ਵੀ ਤੁਸੀਂ ਆਪਣੇ ਵੱਡੇ ਬਾਬੇ ਬੁਲਾ ਲਓ। ਵੱਡੇ ਬਾਬੇ ਬੈਠ ਕੇ ਜਿੰਨਾ ਟਾਈਮ ਦੀਨਾ ਨਗਰ ਵਾਲੇ ਪ੍ਰਵੀਨ ਬਾਬਾ ਜੀ ਤੋਂ ਪਠਾਨਕੋਟ ਵਾਲੇ ਰਾਜੀ ਮਹੰਤ ਨਹੀਂ ਬੋਲਦੇ, ਜਿਹੜੇ ਉਹਨਾਂ ਦੇ ਅੱਗੇ ਬੱਚੇ ਆ ਉਹ ਅੱਗੇ ਗੁੰਡਾਗਰਦੀ ਕਰਦੇ ਆ, ਜਿਹੜੇ ਉਹਨਾਂ ਕੋਲ ਹੋਰ ਆਏ ਆ।
ਸ਼ਰੇਆਮ ਹੱਥੇ ਵੀ ਪੈਂਦੇ ਹੋ ਇੱਥੇ ਆਪਣੇ ਥਾਣੇ ਦੇ ਵਿੱਚ, ਉਹਨਾਂ ਕੋਲ ਕਲਿੱਪਾਂ ਵੀ ਹੈਗੀਆਂ ਵਾ। ਅਸੀਂ ਇਹੀ ਚਾਹੁੰਦੇ ਹਾਂ ਵੀ ਚਲੋ ਸਾਡੇ ਦੇਸ਼ ਵਾਸੀਆਂ ਵੀ, ਅਸੀਂ ਇਸ ਅਫਸਰ ਕੋਲ ਆਏ, ਬਹੁਤ ਵਧੀਆ ਉਹਨਾਂ ਨਾਲ ਸਾਡੇ ਨਾਲ ਗੱਲ ਕੀਤੀ, ਪਰ ਜਿਹੜੀ ਗੁੰਡਾਗਰਦੀ ਇਹ ਕਰਦੇ ਪਏ, ਵੇਖੋ ਬਾਬਿਆਂ ਦੀ ਲੜਾਈ ਹੁੰਦੀ ਅਸੀਂ ਮੰਨਦੇ ਹਾਂ, ਬਾਬੇ ਬਾਬੇ ਲੜਨ, ਪਰ ਜਿਹੜੇ ਮੁੰਡੇ ਵਿੱਚ ਲੈ ਲੈ ਕੇ ਆਉਂਦੇ ਆ, ਠੀਕ ਹੈ ਜੀ, ਉਹ ਕੰਮ ਗਲਤ ਹੈ।
ਅ, ਸਾਡੇ ਕੋਲ ਇੱਕ ਦਰਖਾਸਤ ਆਈ ਸੀਗੀ, ਜਿਹਦੇ ਵਿੱਚ ਇੱਕ ਧਿਰ ਜਿਹੜੀ ਹੈ ਉਹਨਾਂ ਨੇ ਦਰਖਾਸਤ ਦਿੱਤੀ ਸੀਗੀ ਕਿ ਜਿਹੜੀ ਦੂਜੀ ਪਾਰਟੀ ਹੈ ਇਹਨਾਂ ਦੀ ਮਹੰਤਾਂ ਦੀ ਜਿਹੜੀ ਕਿ ਉਹ ਕਹਿੰਦੇ ਵੀ ਸਾਡਾ ਗੁਰਦਾਸਪੁਰ ਸਾਡਾ ਏਰੀਆ ਤੇ ਦੂਜੇ ਮੰਗਦੇ ਇਹਦੇ ਵਿੱਚ। ਇਸ ਕਾ ਇਸ ਚੀਜ਼ ਨੂੰ ਲੈ ਕੇ ਦੋਨਾਂ ਧਿਰਾਂ ਨੂੰ ਬੁਲਾਇਆ ਗਿਆ ਸੀ। ਦੋਨਾਂ ਧਿਰਾਂ ਦੀ ਇੱਥੇ ਬਿਠਾ ਕੇ ਗੱਲਬਾਤ ਕਰਾਈ ਗਈ, ਬਟ ਉਹ ਇਹ ਚੀਜ਼ ਡਿਸਾਈਡ ਕਰਨੀ ਉਹ ਇਹਨਾਂ ਦੇ ਜਿਹੜੇ ਬਜ਼ੁਰਗ ਆ ਉਹ ਡਿਸਾਈਡ ਕਰ ਸਕਦੇ ਵੀ ਕਿਹਨੂੰ ਕਿਹੜਾ ਏਰੀਆ ਦੇਣਾ। ਸੋ ਅਸੀਂ ਇਹਨਾਂ ਨੂੰ ਇਹੀ ਸੁਜੈਸਟ ਕੀਤਾ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਲੈ ਆਓ ਜਾਂ ਤੁਸੀਂ ਆਪਣੀ ਬਰਾਦਰੀ ਦੇ ਵਿੱਚ ਕਿਤੇ ਇਕੱਠੇ ਬਹਿ ਕੇ ਆਪਸ ਵਿੱਚ ਇਹ ਗੱਲ ਕਰ ਲਓ। ਸੋ ਉਹਨਾਂ ਨੇ ਉਹਨਾਂ ਨੂੰ ਇਹੀ ਆਸ਼ਵਾਸਨ ਦਿੱਤਾ ਕਿ ਆਪਸ ਵਿੱਚ ਲੜਾਈ ਨਹੀਂ ਕਰਨੀ ਔਰ ਜਲਦੀ ਤੋਂ ਜਲਦੀ ਆਪਣੇ ਜਿਹੜੇ ਆ ਆਪਣੇ ਇਕੱਠ ਕਰਕੇ ਤੇ ਆਪਣੇ ਪੱਧਰ ਤੇ ਜਿਹੜਾ ਹੈ ਇਸ ਚੀਜ਼ ਦਾ ਡਿਸਾਈਡ ਕਰ ਲੈਣ। ਔਰ ਨਾਲ ਇਹ ਵੀ ਚੇਤਾਵਨੀ ਵੀ ਦਿੱਤੀ ਗਈ ਵੀ ਜਿਹਨੇ ਲਾਅ ਐਂਡ ਆਰਡਰ the problem ਖੜੀ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਖਿਲਾਫ ਕਾਰਵਾਈ ਵੀ ਹੋਏਗੀ। ਇਹਦੇ ਵਿੱਚ ਇੱਕ ਸ਼ੰਭੂ ਮਹੰਤ ਅ, ਹੈਗਾ ਜੀ, ਜਿਹਨਾਂ ਨਾਲ ਦਿਵਿਆ ਹੈਗੀ ਹੈ, ਔਰ ਦੂਜੇ ਪਾਸੇ ਜਿਹੜਾ ਦਾਵਾ ਇੱਕ ਨਹੀਂ, ਜਿਹੜੇ ਉਹ ਤਾਂ ਉਹ ਤਾਂ ਵੱਡੇ ਬਜ਼ੁਰਗ ਨੇ ਜੀ। ਇੱਥੇ ਜਿਹੜੇ ਸਾਡੇ ਕੋਲ ਇੱਕ ਮੰਜਲੀ ਹੈ, ਇੱਕ ਜਿਹੜੀ ਮੰਜ- ਮੰਜਲੀ ਮਹੰਤ ਦੀ ਪਾਰਟੀ ਹੈ ਤੇ ਦੂਜੀ ਹੈਗੀ ਦਿਵਿਆ ਮਹੰਤ ਦੀ ਪਾਰਟੀ। ਇਹਨਾਂ ਦੀ ਆਪਸ ਵਿੱਚ ਜਿਹੜੀ ਇਸ ਗੱਲ ਨੂੰ ਲੈ ਕੇ ਟੱਸਰ ਚੱਲ ਰਹੀ ਹੈ ਕਿ ਅ, ਗੁਰਦਾਸਪੁਰ ਜਿਹੜਾ ਉਹ ਇੱਕ ਸਾ- ਗੁਰਦਾਸਪੁਰ ਏਰੀਆ ਦਾ ਆਪਣਾ ਆਪਣਾ ਹੱਕ ਜਤਾ ਰਹੇ ਨੇ।